ਚੱਕਲੇ ਟਿੱਬੇ ਨਹੀਂ ਉਹ ਮ- ਉਹਦੇ ਲੱਖੇ ਵਾਲੇ ਪਾਸੇ ਉੱਥੋਂ ਗਿਆ ਸੀ ਇੱਕ ਵਾਰੀ, ਬਹੁਤ ਸਾਲ ਹੋ ਗਏ।
ਆ ਹੈਗੇ ਆ।
ਮੈਨੂੰ ਸਰੋਂ ਵਧੀਆ ਲੱਗੀ।
ਅੱਜ ਬੈਠੀ ਆ ਬਾਬੇ ਦੇ ਸੰਗਤ ਮੱਲਾ, ਅੱਜ ਮੰਗ ਪਾਈ ਵੀ ਆ ਮੰਗ।
ਦੇਖ ਲਾ ਵੀ ਬਾਬੇ ਦੀ ਕਿੱਡੀ ਕਿਰਪਾ ਨਾ,
ਹਾਂ, ਬਾਬੇ ਦੇ ਅੱਜ ਮੰਗ ਪਾਈ ਆ, ਗੰਢੇ ਲੱਗ ਰਹੇ ਆ, ਸੰਗਤ ਬੈਠੀ ਆ ਕੁਰਸੀਆਂ ਤੇ, ਉਧਰ ਬੈਠੇ ਆ ਧੰਨੇ ਹੁਣੀ, ਉਹ ਢੁੱਡੀ ਗਾਲਾ ਪੱਟੀ ਜਾਂਦਾ ਥਾਂ ਤੇ, ਉਧਰ ਹੋ ਉਹਦੇ ਵਿੱਚ ਦੀ ਦੀਂਦੇ ਬੰਦੇ ਤਿੰਨ ਲਾਈ ਜਾਂਦੇ।
ਇਹਨੇ ਬਦਲੀ ਕਰਾ ਲਈ।
ਚੰਨਾ ਕਿੱਧਰ ਗਿਆ? ਅੱਛਾ, ਦੁੱਧ ਵਧਾਉਣ ਵਧਾਉਣ ਉੱਠ ਗਿਆ, ਠੀਕ ਆ। ਚੱਲ ਕੋਈ ਨਾ, ਹੁਣੇ ਬਈਏ ਹੈਗੇ ਲਾ ਦੇਣਗੇ ਕੋਈ।
ਮੇਰਾ ਬਾਪੂ ਵੀ ਨਾ ਜਦੋਂ ਕੋਈ ਚੀਜ਼ ਬੀਜੇ ਨੇ ਖਿਲਾਰ ਕੇ ਸਮਾਨ ਜਿਹਾ ਸੁੱਟ ਦੇਣਾ, ਉਹ ਚੰਗਾ ਨਹੀਂ ਲੱਗਦਾ।
ਲਾ ਦੋ, ਲਾ ਦੋ, ਲਾ ਦੋ ਮੇਰੇ ਵੀਰ, ਸ਼ਾਬਾਸ਼
ਮੈਨੂੰ ਚੰਗਾ, ਮੇਰੀ ਮਾਂ ਨੇ ਸਿਖਾਇਆ ਮੈਨੂੰ।
ਸ਼ਾਬਾਸ਼ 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 ਮੇਰੇ ਵੀਰਾਂ ਦੇ, ਸ਼ਾਬਾਸ਼।
ਮੈਂ ਮੇਰਾ ਹਿਸਾਬ ਤਾਂ ਬਹੁਤ ਹੀ ਸਾਰਾ ਮੇਰਾ ਕੰਮ ਕਰਨਾ ਸਚਿਆਰਪੁਣੇ ਨਾਲ।
ਉਹਦਾ ਕੰਮ ਬਹੁਤ ਵਧੀਆ, ਇਹ ਕੰਮ ਬਹੁਤ ਕੰਮ ਬਹੁਤ ਵਧੀਆ ਕਰਦੇ ਸੀ ਐਵੇਂ ਕਹਿੰਦੇ।
ਹਾਂ, ਮੈਂ ਉਹੀ
ਹਾਂ, ਲੱਕੜ ਲੁੱਕੜ ਵੇਖ ਕੇ ਪੈਰ ਤੇ ਜਾਊ ਕਸੀਆਂ।
ਬਾਪੂ ਦੇ ਜਿਹੜੇ ਕੰਮ ਦੂਜੇ, ਉਹ ਤਾਂ ਐਵੇਂ ਕੋਈ ਚੀਜ਼ ਬੀਜਣੀ ਐ ਸਿੱਟਤੀ ਚੱਲ।
ਇੱਕ ਬੁੱਢਾ ਨੂੰ ਦਿਖਾਈ ਲਾਈ, ਉਹ
ਹਿੰਮਤ ਬਹੁਤ ਸੀਗੀ।
ਇਹ ਛੁਰੀ ਵਾਲਾ ਕਸ ਗਿਆ, ਦੂਜੀ ਦਾ ਮਾੜਾ ਮੋਟਾ ਤੇ ਘਸੜ ਜਾਂਦੀ ਆ, ਕੋਈ ਨਹੀਂ ਕਰਦੀ।
ਕਹਿੰਦਾ ਅਸੀਂ ਲਸਣ ਨਹੀਂ ਲਾਉਂਦੇ। ਉਹ ਕਹਿੰਦਾ ਲਸਣ ਆ ਖਿਲਾਰ ਕੇ ਉੱਤੇ ਅਸੀਂ ਉਹਦੇ ਤੇ ਕਹਿੰਦਾ ਸਿੱਟ ਦਿੰਦੇ ਆ ਪਰਾਲੀ ਜੀ, ਕਹਿੰਦਾ ਉਹ ਥੱਲੇ ਆਪੇ ਚੱਲ ਪੈਣਾ। ਕਹਿੰਦਾ ਉਹ ਬ- ਵੱਡਾ ਵੱਡਾ ਮੋਟਾ ਗੰਢਾ ਹੁੰਦਾ ਜਿਹੜਾ ਕਹਿੰਦਾ ਆਪਾਂ ਧਰਤੀ 'ਚ ਲਾਉਣੇ ਆ, ਉਹ ਕਹਿੰਦਾ ਮੋਟਾ ਨਹੀਂ ਹੁੰਦਾ। ਕਹਿੰਦਾ ਅਸੀਂ ਕਹਿੰਦਾ ਖੜਾ ਦੇਣੀਆਂ ਗੰਢੀਆਂ ਉੱਤੇ, ਉੱਤੇ ਸਿੱਟ ਦੇਣੀ ਪਰਾਲੀ, ਉਹ ਥੱਲੇ ਆਪੇ ਜੜਾ ਮਾਰ
ਮੇਰਾ ਨਾਨਾ ਸੀਗਾ, ਫੌਜ ਚੋਂ ਆਇਆ ਉਹ ਹੈ, ਚਿਰ ਦੀ ਗੱਲ ਆ, ਜਿਵੇਂ ਆਹ ਆਪਣਾ ਦਰਸ਼ਨ ਕਹਿੰਦਾ ਐਵੇਂ ਹੀ ਲਾਤੇ ਉਹਨੇ ਲਸਣ। ਉਹ ਆਇਆ ਫੌਜ 'ਚੋਂ, ਉਹਨੂੰ ਪਤਾ ਨਹੀਂ ਸੀ ਵੀ ਲਸਣ ਕਿਵੇਂ ਲਾਈਦਾ, ਆਪਾਂ ਤਾਂ ਲਾਉਂਦੇ ਨਾ ਉਂਗਲ ਉਂਗਲ ਜੀ ਨਾਲ ਲਕੀਰ ਜੀ ਕੱਢ ਕੇ।
ਹਾਂ, ਉਹ ਕਹਿੰਦਾ ਅਸੀਂ ਨਹੀਂ ਲਾਉਂਦਾ।
ਉਹ ਆਇਆ ਤੇ ਉਹਨੇ ਕੀ ਕਰਿਆ, ਜਦੋਂ ਬੁੜੀਆਂ ਨੇ ਲਸਣ ਦੇ ਹੇਠ ਤੇ ਖੇਤ ਗਿਆ ਤੇ ਉਹਨੇ ਐਂ ਦੇ ਕੇ ਛਾਲਾਂ ਤੇ ਵਿੱਚ ਤੰਗਲੀ ਮਾਰਤੀ ਤੇ ਮੁੜ ਕੇ ਲਾਤਾ ਪਾਣੀ। ਹੁਣ ਲਸਣ ਤਾਂ ਹਰਾ ਹੋਣਾ ਹੀ ਸੀ।
ਹੋਣਾ ਹੀ ਸੀ।
ਤੇ ਉਹ ਭਾਣਾ ਸੱਚੀ ਉਹੀ ਗੱਲ ਤੇ ਭਾਣਾ ਦੂਜਾ ਜਿਹੜਾ ਉਹ ਚਲਾਇਆ ਉਹ ਛੋਟਾ ਤੇ ਉਹ ਉਹ ਪੂਰਾ ਵਧੀਆ।
ਉਹ ਕੋਟ ਬਣ ਜਾਂਦਾ। ਹਾਂ,
ਇਹ ਥੋੜਾ ਜਿਹਾ ਦੇਖ ਲਿਆ ਵੀ ਖਿਲਾਰ ਕੇ,
ਹੋਰ
ਨਹੀਂ ਖਿਲਾਰਦੇ ਕਈ ਥਾਈਂ ਲਸਣ ਦੀ।
ਹਾਂ ਖਿਲਾਰ ਕੇ ਆਹ ਤੇ ਹੁਣ ਕਣਕ ਯਾਰ, ਆਹ ਤੇ ਜਿਹੜੀ ਇਹਦੀ ਹੁਣ ਸਤਨਾਮੇ ਦੀ ਕਣਕ ਆ,
ਇਹਦਾ ਮਤਲਬ ਆਪਣਾ ਇਹੀ ਆ।
ਹਾਂ,
ਸਤਨਾਮੇ ਦੀ ਕਣਕ ਦਾ ਛਿੱਟਾ ਦਿੱਤਾ, ਥੱਲੇ ਛਿੱਟਾ ਦੇਤਾ, ਉੱਤੋਂ ਕਰਚੇ ਵੜਾਤੇ, ਕਰਚੇ ਵੜਾ ਕੇ ਪਾਣੀ ਲਾਤਾ, ਪਾਣੀ ਲਾ ਕੇ ਤੇ ਉਹ ਪਰਾਲੀ ਦੇ ਦਾਬ ਜੀ ਦੇ ਨਾਲ ਕਣਕ ਹਰੀ ਹੋ ਗਈ।
ਤੇ ਜਿਹੜੇ ਆ ਨਾਸ ਕੰਨੀਓ ਗੰਢੇ ਆਉਂਦੇ ਆ,
ਇਹ ਲਾ ਕਿੰਨੀ ਭਾਰੀ ਆ।
ਹਾਂ, ਕਣਕ ਬਹੁਤ
ਉੱਥੇ ਐ ਥੋੜਾ ਗੰਢੇ ਲਾਉਂਦੇ ਆ, ਉਹਦਾ ਬਸ ਕੱਲਾ ਕਣ ਬੀਜ ਦਿੰਦੇ ਆ, ਬਾਅਦ ਚ ਉਹਦੇ ਵਿੱਚ ਦੀਆਂ ਵਿਰਲੇ ਕਰ ਦਿੰਦੇ ਆ ਉਹਨੂੰ, ਵਿੱਚ ਦੀ ਹਲ ਫੇਰ ਦਿੰਦੇ ਆ ਕਹਿੰਦੇ ਉਹਨਾਂ ਦੀ ਹੈਰੋਇਨ ਬਣ
ਹਾਂ ਹੂੰ, ਆਹੋ ਆਹੋ। ਉਹ ਤਾਂ ਜਿਹੜੇ ਆਹੋ ਇਧਰ ਆਪਣੇ ਯੂਪੀ ਜਾਪੀ ਚਲਾਉਂਦੇ ਆ, ਮੱਧ ਐਮਪੀ ਊਪੀ ਚ ਗੰਢੇ, ਉਹ ਸਾਰੇ ਐਂ ਹੀ
ਐ ਲਾਉਣ ਲੱਗਣ ਉਹ ਤਾਂ ਹੰਭ ਜਾਣ।
ਇਹ ਲਸਣ ਵੀ ਬੀਜਦੇ ਆ,
ਲਾਉਂਦੇ ਆ। ਉਹਨੇ ਤਾਂ
ਆ ਲੇਬਰ
ਐ ਨਹੀਂ ਲਾਉਂਦੇ ਲਸਣ।
ਬਾਈ ਕੁ ਉਹਨੇ ਤਾਂ ਕੁੱਪ ਬੰਨੇ ਹੁੰਦੇ ਆ ਗੰਢਿਆਂ ਦੇ,
ਹੋਰ
ਲੇਬਰ ਬਹੁਤ ਬਣ ਜਾਂਦੀ
ਪੱਟ ਕੇ ਤੇ ਗੱਡੀ ਟਰੱਕ ਜਿਵੇਂ ਆਪਾਂ ਆਲੂ ਲਾਦੇ ਆ, ਐਂ ਉਹ ਟਰੱਕ ਲਾਦੇ ਆ।
ਹੋਰ ਆ, ਹੁਣ ਜਾ ਕੇ ਵੇਖੀ, ਉਹ ਪਾਰਟੀਆਂ ਨਾਲ ਉਹਨਾਂ ਦੀ ਗੱਲ ਕਰੀ ਵੀ ਆ, ਉਹਨੇ ਤੀਜੇ ਚੌਥੇ ਦਿਨ ਹੱਥ ਹਫ਼ਤੇ ਦਾ ਹੀ ਉਹਨਾਂ ਨੇ ਉਹ ਮਾਰਨਾ ਹੀ ਆ, ਹੱਥ ਪੱਲਾ ਮਾਰਨਾ, ਫੂਸ ਪੱਲਾ ਨਹੀਂ ਕੱਢ ਦੇਣਾ, ਨਾਲ ਰੱਖਣਾ ਕੰਡਾ।
ਆਹੋ, ਆ ਜਿੰਨਾ ਏਰੀਆ ਨਾ ਦਰਿਆ ਏਰੀਆ ਸਾਰਾ ਲਸਣ ਹੀ ਲਾਉਂਦਾ।
ਸ਼ਾਬਾਸ਼ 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 ਰਾਜੂ, ਚੱਕ ਦਿਓ ਕਰਾ, ਚੱਕ ਦਿਓ ਫੱਟੇ ਮੇਰੇ ਵੀਰ ਕਰਾ, ਸ਼ਾਬਾਸ਼।
ਬਾਕੀ
ਕਿੱਲਿਆਂ ਦੇ ਕਿੱਲੇ ਲਸਣ ਲੱਗੇ ਆ।
ਹਾਂ, ਕਿੱਲਿਆਂ ਦੇ ਕਿੱਲੇ ਕਿਸਮ
ਬਾ- ਬਾਕੀ ਉੱਤੇ ਐਂ ਲੱਗੇ ਆ ਅੰਗੂਰ ਲੱਗੇ ਆ।
ਉਹ ਲਾਇਆ ਬੰਦੇ, ਤਿੰਨ ਬੰਦੇ ਲਗਾ ਹੈ ਆਲੂ ਗੰਢੇ ਲਾ ਰਹੇ ਆ।
ਇਹ ਬੇਟਾ ਵਾਲਿਆਂ ਦੀ ਇਹਨਾਂ ਨੇ ਕਈ ਵਾਰੀ ਨਾ ਇਹ ਬਣਾਉਣ ਦਿਆ ਕੁੱਪ ਜਾ।
ਕਿਉਂ ਬਾਬਾ, ਉੱਤੇ ਲੱਗੇ ਆ ਅੰਗੂਰ, ਥੱਲੇ ਗੰਢੇ ਆ,
ਆਹ ਕਾਪੀਆਂ ਬਣਾ
ਇਹਨਾਂ ਤੇ ਆਪਾਂ ਮਿਰਚਾਂ ਵੀ ਲਾ ਦੇਣੀਆਂ ਐ ਸਾਰੇ ਤੇ ਨਾ, ਵਿੱਚ ਵਿੱਚ ਮਿਰਚਾਂ ਲਾਵਾਂਗੇ।
ਇੰਨੀਆਂ ਇੰਨੀਆਂ ਕਿਆਰੀਆਂ ਸਾਰੇ ਚ ਲੱਗੇ ਵੇ ਆ।
ਹਾਂ, ਇਹਨਾਂ ਤੇ ਮਿਰਚਾਂ, ਹਾਂ।
ਹੁੰਦਾ ਨਾ ਖੇਤਲਾ ਫਾਂਡਾ ਉੱਥੇ।
ਹਜੇ ਦੇ ਪਾਣੀ ਲਾਉਣ ਲੱਗੇ ਉਹਦੇ ਮਿਰਚਾਂ ਲਾ ਕੇ ਨਾ ਫੇਰ ਪਾਣੀ ਲਾਵਾਂਗੇ।
ਸਬਜ਼ੀ ਇੰਨੀ ਵਧੀਆ ਹੁੰਦੀ ਆ ਧੰਨੇ ਉੱਥੇ, ਬਹੁਤ
ਵੱਟਾਂ ਤੇ ਲਾ ਦਿਓ।
ਹਾਂ,
ਜ਼ਿਆਦਾ ਵਧੀਆ ਟੇਸਟ।
ਆਪਦੀਆਂ ਯਾਰ ਮਿਰਚਾਂ ਆਪਦੀਆਂ ਹੁਣ ਬਾਈ, ਬਾਕੀ ਆਪਾਂ ਕੱਦੂ ਕੁੱਦੂ ਬੇਲਾਂ ਲਾ ਦੇਣੀਆਂ ਤੇ ਐਰਕੀ ਸਬਜ਼ੀ ਆਪਣੀ ਗਰਮੀ ਦੀ ਆਪਦੀ ਹੋਵੇ।
ਆ ਜਿਹੜਾ ਸਾਗ ਆ ਬੇੜ ਏਰੀਏ 'ਚ ਵੀ ਹੁੰਦਾ।
ਧਨੀਆ ਧੁਨੀਆ
ਹਾਂ, ਆ ਜਿਹੜਾ ਤੋਰੀਆ ਵੇਚਦੇ ਆਪਣੇ ਪਹਿਲਾਂ ਆ ਕੇ, ਇਹ ਸਾਰਾ ਉਧਰ ਹੀ ਹੈ।
ਆਲੂ ਆਪਣੇ ਹੋ ਜਾਣੇ ਚੱਬਰ ਕੇ ਇੱਥੋਂ ਆਲੂ ਵਿੱਚੋਂ ਖੋਲ ਲਏ, ਖੋਲੇ ਤੋਂ ਗੋਭੀ ਲੈ ਕੇ ਆਲੂ ਗੋਭੀ ਬਣਾਈ ਆਦਿਆ ਬਿਨਾਂ ਰੇਹ ਤੋਂ। ਦੇਖ ਲਾ ਆਲੂ ਦੇਖਿਓ ਯਾਰ ਕੀ ਆ ਬਿਨਾਂ ਰੇਹ ਤੋਂ।
ਨਹੀਂ, ਗੋਭੀ ਵੀ ਜੀ ਸਿਓ ਬਹੁਤ ਸੋਹਣੀ ਆ, ਰੇਹ ਰੂ ਪਾਇਆ ਤੇ ਮੈਂ ਨਾ ਬਹੁਤ
ਇਹ ਆਲੂ ਹੈ ਨਾ।
ਨਾ
ਨਾ ਨਾ
ਭਰ।
ਕੁਛ ਨਹੀਂ ਪਾਇਆ, ਆਈਂ ਦੇਖੀ ਤੂੰ ਕਿਵੇਂ ਹੁਣ।
ਨਾ ਡਾਈ ਨਾ ਯੂਰੀਆ ਨਾ ਕੋਈ ਹੈਗੀ ਆ ਇੱਥੇ?
ਨਾ ਡਾਈ ਰੇ, ਨਾ ਦੂਜਾ ਰੇ, ਨਾ ਨਾ ਕੋਈ ਸਪਰੇਅ ਕਰੀ ਆ।
ਹਾਂ, ਨਹੀਂ ਨਹੀਂ ਨਹੀਂ, ਹੋ ਜਾਣਾ ਹੋ ਜਾਣਾ।
ਜਿਵੇਂ ਦੇਖਣੇ ਯਾਰ ਕੀ ਆਈ ਤਜਰਬੇ ਨਾਲ ਵੀ ਕਿਵੇਂ ਹੁੰਦੇ ਆ ਇਹ।
ਬਾਲੇ ਵਧੀਆ ਹੁੰਦੇ ਮੇਰੇ ਆਈ ਲਾਇਆ ਮੇਰੇ ਵੀ ਆਪਣੇ ਘਰੇ ਆਈ ਆਈ ਹੋਏ ਖੜੇ ਏਡੇ ਏਡੇ ਪੱਤੇ
ਹਾਂ,
ਆਹ ਦੇਖ ਲੈ ਕਿੱਡਾ
ਹੋਏ।
ਬਾਕੀ ਆਪਣੀਆਂ ਜਿੰਨੀ ਸਬਜ਼ੀ ਆ, ਸਾਗ ਆ, ਲਸਣ, ਧਨੀਆ, ਮੇਥੇ ਸਾਰੇ ਆਪਾਂ ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ, ਜਮਾਂ ਹੀ।
ਤੋਰੀਆ। ਨਹੀਂ ਨਹੀਂ, ਠੀਕ।
ਹਾਂ, ਜਿਵੇਂ ਆਪਾਂ ਕਹਿੰਦੇ ਹਾਂ ਵੀ ਉਹ ਉਹੀ ਇਹ ਹੈ ਚੀਜ਼।
ਸਭ ਕੁਛ ਹੁੰਦਾ ਉਹਦਾ ਯਾਰ, ਐਵੇਂ ਲੋਕਾਂ ਨੂੰ ਵਹਿਮ ਆ।
ਜਿਹੜਾ ਰੇਹ ਆ ਨਾ ਪਾਉਣਾ ਉਹਦੇ ਨਾਲ ਬੂਟਾ, ਮੇਰੇ ਹੁਣ ਬੰਦ ਗੋਭੀ ਆ ਘਰੇ, ਉਹਦੇ ਪੱਤੇ ਆਏ ਏਡੀ ਏਡੇ ਏਡੇ ਭਾਰੇ ਹੋ ਗਏ ਬੰਦ ਗੋਭੀ ਦੇ, ਥੱਲੋਂ
ਹੂੰ ਤੇ ਫੇਰ
ਉਹਨੇ ਤਾਂ ਜਿਹੜੇ ਐ ਐ ਗੋਲ ਗੁੰਦਮੀ ਆ ਨਾ ਜਿਹੜੀ ਗੋਭੀ,
ਬਾਹਲੀ ਫੈਲ ਗਈ ਰੇਹ ਨਾਲ। ਹਾਂ,
ਹੂੰ
ਉਹਨੇ ਪੱਤਿਆਂ ਨੇ ਜਿਹੜੇ ਨਾਲ ਗੋਭੀ ਆ ਉਹਦੇ ਪੱਤਿਆਂ ਨੇ ਉਹਦੇ ਪਾਸੇ ਨੂੰ ਜਾਣੀ ਆ।
ਪੱਤੇ ਬਾਹਲੇ ਬਣਦੇ ਉਹਦੇ ਨਾਲ, ਭਾਰਾ ਬਾਹਲਾ ਹੋ ਜਾਂਦਾ ਬੂਟਾ। ਹੂੰ
ਜਿਹੜੇ ਉਹ ਗੋਭੀ ਸਬਜ਼ੀ ਵਾਲੀ ਗੋਭੀ ਆ, ਉਹਨੇ ਤਾਂ ਐਂ ਬੰਦ ਹੀ ਜਾਣਾ ਤਾਂ ਨੂੰ।
ਮੈਂ ਨਾ ਦੋ ਵਾਰੀ ਡਾਈ ਲਾਤਾ ਉਹਨਾਂ ਦੀਆਂ ਜੜਾਂ ਨੂੰ, ਉਹ ਭੈਣ ਬਾਹਲੇ ਫੈਲ ਗਏ ਬੂਟੇ।
ਹੂੰ, ਬਹੁਤ ਹੋਇਆ।
ਹੂੰ
ਆਏ ਆ ਬਈ ਗੁਰਦੁਆਰਾ ਸਾਹਿਬ ਦੇ ਵਿੱਚ ਐਂ ਬਣ ਜਾਂਦੀ ਆ ਰੌਣਕ, ਦੇਖ ਲੈ ਲੱਗੀ ਪਈ ਕਿ ਨਹੀਂ? ਜਦੋਂ ਕੰਮ ਤੂੰ ਕੋਈ ਬੈ- ਕੋਈ
ਇੱਕ ਨਾ ਹੋਰ ਗੱਲ ਕਰੀਏ।
ਪੱਪੂ ਕਿੱਧਰ ਚਲਾ ਗਿਆ? ਪੱਪੂ ਪੱਪੂ ਚਲਿਆ ਗਿਆ।
ਕੰਮ ਵੱਢ ਲਾ ਬਸ ਹੈ।
ਉਹਦੇ ਹਿੱਡਦਾ ਕਰਨਾ
ਆਇਆ ਹੀ ਨਹੀਂ।
ਪੱਪੂ ਤਾਂ ਆਇਆ ਹੀ ਨਹੀਂ, ਉਹਦਾ ਮਾਸਟਰ ਸੀ।
ਮਾਸਟਰ ਸੀ।
ਰੋਦੇ
ਹਾਂ, ਮਾਸਟਰ ਗਾਂਹ ਹੀ ਗਿਆ ਵਾ, ਹਲੇ ਲੰਘਿਆ ਨਹੀਂ।
ਮੈਂ ਤੇ ਪੱਪੂ
ਨਹੀਂ, ਪੱਪੂ ਨਹੀਂ ਆਉਂਦਾ।
ਹੋ ਮੋਟਰਸਾਈਕਲ ਕਿਹਦਾ ਖੜਾ?
ਪੱਪੂ ਵੀ ਲਾ ਆਉਂਦਾ, ਕਰ ਲੈਂਦਾ ਇਹ ਕੰਮ।
ਮਾਸਟਰ ਦਾ ਹੀ ਆ ਉਹ।
ਨਹੀਂ, ਮੋਟਰਸਾਈਕਲ ਕਿੱਥੇ?
ਹਾਂ, ਆਏ ਜੀਤ ਦਾ ਸੱਚੋ ਤਾਂ।
ਆਏ ਜੀ ਦਾ।
ਜੀ ਦੇ
ਕੀ
ਹੂੰ ਉਹ ਮੋਟਰਸਾਈਕਲ।
ਪਤਾ ਨਹੀਂ
ਉਹ ਮੇਰੇ ਵਾਲਾ ਉਹ ਤਾਂ
ਨਹੀਂ, ਜੀਤ ਦਾ ਹੀ ਆ।
ਨਾਲੇ ਤਾਂ ਦੇਖ ਲੈ ਇੱਥੇ ਆਪਾਂ ਧੁੱਪੇ ਬੈਠੇ ਆ, ਨਾਲੇ ਕੰਮ ਹੋਈ ਜਾਂਦਾ ਹੈ, ਨਾ ਰੌਣਕ ਲੱਗੀ ਪਈ ਆ, ਸਾਰੇ ਕੰਮ ਹੀ ਹੋਏ ਪਏ ਕਿ ਨਹੀਂ?
ਇਹਦਾ ਜੀ ਦਾ। ਹਾਂ,
ਤੇ ਘਰੇ ਆਪਾਂ ਸਾਰਿਆਂ ਨੇ ਕਿੱਥੇ ਕੱਲਿਆਂ ਕੱਲਿਆਂ ਨੇ ਬਹਿ ਕੇ ਮੱਖੀਆਂ ਮਾਰੀ ਜਾਣੀਆਂ ਸੀ।
ਕੰਮ ਵੀ ਬਹਿੰਦੇ ਹੋ ਗਿਆ ਜੀ ਸੋ ਸਾਰਾ।
ਹਾਂ, ਕੰਮ ਯਾਰ ਰਲਿਆ ਬੰਦਿਆਂ ਦੇ ਵਿੱਚ ਤਾਂ ਬਾਈ ਉਹ ਆਟੋਮੈਟਿਕ ਹੀ ਵਿੱਚ ਇਹਦੇ ਬਰਕਤ ਆ।
ਹਾਂ, ਬਾਕੀ ਉਹ ਕਰਿੰਦੇ ਬੰਦੇ ਬਾਈ, ਉਹਨਾਂ ਨੇ ਦੇਖੀ ਤੂੰ
ਹਾਂ, ਉਹਨਾਂ ਨੇ ਗੰਢੇ ਲਾ ਦੇਣੇ, ਆਪਾਂ ਜਗ੍ਹਾ ਬਣਾਤੀ, ਪਨੀਰੀ ਆਪਾਂ ਪੱਟ ਕੇ ਦੇਤੀ, ਚਲ ਆਪਣੀ ਕਿਆਰੀ ਇੱਕ ਵਾਧੂ ਹੋਰ ਬਣ ਗਈ।
ਲਾਉਂਦੇ ਵੀ ਸਹੀ ਆ, ਕੋਈ ਗੱਲ ਨਹੀਂ। ਕੋਈ ਨਾ, ਇਹ ਚਲਾ ਦਿਓ ਜੇ ਬਚ ਗਏ ਤਾਂ।
ਹਾਂ, ਜਦੋਂ ਬਚ ਗਏ ਚਲਾ ਦਿਆਂਗੇ।
ਕਰਮ ਨਾਲ ਦੋ ਕੁ ਮਰਲੇ ਲੱਗਦੇ ਹਲੀ, ਕਰਮ ਨਾਲ ਦੋ ਕੁ ਮਰਲੇ ਲੱਗਦੇ ਲੱਗਦੇ ਆ।
ਗੰਢਿਆਂ ਦੇ
ਤੇ ਜਾਂ ਚਾਰ ਮਲੇ ਤਾਂ ਹੋਏ
ਹਾਂ,
ਦੋ ਕਲਮਾਂ ਆਪਣੀਆਂ, ਇਹ ਦੋ ਕਲਮਾਂ ਲਿਆਂਦੀਆਂ।
ਦੋ ਕਰਮ ਚਾਰ ਪੰਜ ਮਰਲੇ ਲੱਗ ਜਾਣਗੇ।
ਹਾਂ, ਬਸ ਆਹ ਥਾਂ ਆਪਣਾ ਲੱਗ ਜੂ।
ਵਾਹ ਲੱਗਦੇ ਬਹੁਤ ਐਨੇ ਨਾ।
ਇੰਨੇ ਬਹੁਤ ਆ, ਮੁੱਕਣਾ ਹੀ ਨਹੀਂ ਇਹ ਤਾਂ।
ਹਾਂ, ਇੰਨਾ ਥਾਂ ਤਾਂ ਵਾਧੂ ਆ।
ਕਿਰਾ ਸਾਡਾ ਬਾਪੂ ਦੇ ਇੱਥੇ ਸਾਡੇ ਕੱਸੀ ਦਾ ਪਾਣੀ ਪੈਂਦਾ ਸੀਗਾ, ਪਨੀਰ ਲਿਆਂਦੀ ਪਨੀਰ ਲਿਆਂਦੀ ਤੇ ਨਹਿਰ ਮਰ ਗਈ।
ਹੂੰ ਹੂੰ ਹੂੰ
ਆਹੀ ਨਹਿਰ ਸਾਡੇ ਜਾਂਦੀ ਹੈ, ਇਹ ਟੇਲ ਸਾਡੇ ਪੈਂਦੀ ਹੈ।
ਹੂੰ
ਤੇ ਪਨੀਰੀ ਪਈ ਉਹਦੇ ਜਮਾਂ ਉੱਤੋਂ ਸੁੱਕ ਗਈਆਂ, ਭੂਕਾ ਪਾਕਾ ਗਲ ਗਈਆਂ।
ਹਾਂ
ਤੇ ਉਹਦਾ ਨਹਿਰ ਆ ਗਈ ਭਾਈ ਵੀਹਾਂ ਪੱਚੀਆਂ ਦਿਨਾਂ ਬਾਅਦ ਚ। ਕਹਿੰਦਾ ਅਸੀਂ ਚੱਕ ਕੇ ਐਂ ਛਿੱਟਾ ਹੀ ਦੇਤਾ ਉਹਦੇ, ਉਹ ਗੰਢੀਆਂ ਹੀ ਰਹੀਆਂ ਕੱਲੀਆਂ।
ਹੂੰ ਹਾਂ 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 ਹਾਂ
ਛਿੱਟਾ ਲੈ ਕੇ ਉਹ ਤੋਂ ਪਾਣੀ ਲਾਤਾ, ਉਹ ਗੰਢੇ ਹੋਏ ਐਡੇ ਐਡੇ ਗੰਢੇ ਗੁੜੇ।
ਹੂੰ।
ਹਾਂ, ਇਹ ਜਿੰਨਾ ਉੱਚੇ ਰਹਿਣਗੇ ਉਹਨਾਂ ਮੋਟਾ ਹੋ ਕਿਉਂਕਿ ਆ ਧਰਤੀ ਦੀ ਘੋਟ ਬਣ ਜਾਂਦੇ ਆ, ਘੋਟ ਬਣ ਜਾਂਦੇ ਆ।
ਇਹਦਾ ਇਹਨੂੰ ਬਾਹਲਾ ਨਹੀਂ ਭਾਲਦਾ ਇਹ, ਨੀਵਾਂ ਮਿੱਟੀ 'ਚ ਨਹੀਂ ਬਾਹਲਾ ਭਾਲਦਾ, ਮਿੱਟੀ ਤੇ ਇਹਨੂੰ ਪੋਲੀ ਜੀ ਲੱਗੇ ਬਸ। ਹਾਂ, ਉਹ ਤਾਂ ਫਿਰ ਕੋਟ ਬਣਦੇ ਆ।
ਲਸਣ ਜਿੰਨਾ ਮਰਜੀ ਡੂੰਘਾ ਲਾ ਲਾ,
ਹਾਂ
ਹਾਂ
ਉਹ ਮਲ ਜੂ, ਉਹ ਤਾਂ ਨੂੰ ਆਊ, ਗੰਢਾ ਠਾਹ ਨੂੰ ਜਾਊ।
ਮੇਰਾ ਮਰ ਗਿਆ ਲਸਣ ਤੇ ਪਾਣੀ ਵੱਧ ਲੱਗ ਗਿਆ, ਹੱਥ ਅੱਧਾ ਹੀ ਹੋਇਆ ਮੇਰਾ ਲਸਣ
ਹਾਂ,
ਹੈਂ,
ਅੱਜ।
ਪਾਣੀ ਬਾਹਲਾ ਖੜ ਗਿਆ ਵਿੱਚ।
ਨਹੀਂ ਨਹੀਂ, ਹਰੇ ਹੋਏ ਚ ਪਾਣੀ ਨਾ ਬਾਹਲਾ ਲੱਗੇ ਹਰੇ ਹੋਏ ਨੂੰ।
ਜਦੋਂ ਬੱਜੀ ਸੀ ਉਹ ਪਹਿਲਾਂ ਬਰਸੀਨ ਬੀਜਿਆ, ਪਾਣੀ ਬਾਹਲਾ ਲਾਤਾ, ਕਿਆਰੇ ਬਾਹਲੇ ਭਰਤੇ, ਉਹ
ਹੂੰ, ਠੀਕ ਹੈ।
ਆ ਜਿਹੜਾ ਉੱਥੇ ਪਹਿਲੀ ਮੋਟਰ ਆਉਂਦੀ ਆ ਖੱਬੇ ਹੱਥ, ਉਹਨਾਂ ਦਾ
ਬਰਸੀਨ ਤਾਂ ਹੋ ਗਿਆ ਵਿੱਚ ਹਰਾ ਪਾਣੀ ਦੇ,
ਹੁਣ ਤਾਂ
ਲਸਣ ਕਿੰਨਾ ਵਧੀਆ?
ਲਸਣ ਮਰ
ਕਿਹਦੀ ਆ ਉਹ?
ਬਣ ਗਿਆ ਵਧੀਆ,
ਜਾਂਦਾ ਹੈ।
ਹਾਂ, ਉਹ ਆਪਣੇ ਇੰਦਰਜੀਤੇ ਕੀ ਆ,
ਹੁਣ ਵਧੀਆ ਬਣ ਗਿਆ।
ਤੁਹਾਡੀ ਆ?
ਇੰਦਰਜੀਤੇ ਦੀ, ਇੰਦਰਜੀਤੇ ਦੀ।
ਬਰਸੀਨ ਹੁਣ ਤਾਂ ਇਹ ਜਿਹੜਾ ਬਰਸੀਨ ਹੈ ਹੋ ਜਾਂਦਾ
ਅੱਛਾ, ਉਹਨਾਂ ਦਾ ਲਸਣ ਕਿੰਨਾ ਵਧੀਆ।
ਹੂੰ,
ਪਾਣੀ 'ਚ ਪਿਆ ਹਰਾ, ਜਿਹੜੇ ਹੋਰ ਚੀਜ਼ ਹੈ ਮਰ ਜਾਂਦੀ ਕਈ ਵਾਰੀ, ਲਸਣ ਮਰ ਜਾਂਦਾ।
ਆਹੋ ਆਹੋ।
ਇਹ ਨਾ ਦੂਜਾ ਗਿੰਨੀ ਘਾਹ ਜਿਹਾ ਬਹੁਤ ਸੀਗਾ।
ਆ ਕਿੰਨੀ ਕੁ ਆ ਜਾ ਮੇਰਾ ਬਹੁਤ ਵਧੀਆ ਹੋਇਆ।
ਇੱਕ ਇਹ ਨਾ ਆਪਾਂ ਜਿਹੜੀ ਪਲੀ ਬਣਾ ਰੂਟਾਵੀਟਰ ਦਾ ਵਾਹ ਦਿੰਦੇ ਆ, ਇਹ ਪੈਦਾ ਜਿਵੇਂ ਸੁੱਕ ਜੇ
ਹਾਂ ਰੂਟੇ ਬੜਾ ਆਹ ਗੱਲ ਸੀ।
ਇਹਦਾ ਪੈਲੀ ਨੂੰ ਹਵਾ ਲੱਗੇ ਪਹਿਲਾਂ।
ਥੋੜੀ ਥੋੜੀ ਵਾਹ, ਇਹ ਤਾਂ ਹਵਾ ਲੱਗੇ, ਰੂਟਾਵੀਟਰ ਨਾਲ ਹਵਾ ਹੀ ਲੱਗਦੀ ਜੀ।
ਆਹ
ਆ ਪੱਟਣ ਦਾ ਮਤਲਬ ਤਾਂ ਹੀ ਆ, ਕਸ ਕੇ ਨਾ ਪੱਟਣ ਨਾਲ ਇਹਦੇ ਨਾਲ ਹਵਾ ਲੱਗਦੀ ਆ।
ਜਿੱਥੇ ਮੇਰੇ ਕੈੜੇ ਥਾਂ ਉੱਥੇ ਨਾ ਘਾਹ ਪੂਰਾ ਮੱਲਿਆ ਨਹੀਂ, ਜਾਣੀ ਖੜਾ ਹੀ ਆ।
ਰੂਟਾਵੇਟਰ ਦਾ ਉਵੇਂ ਹੀ ਢੱਕ ਜਾਂਦਾ ਫੇਰ ਪੈਲੀ ਨੂੰ।
ਜਿੱਥੇ ਪੋਲਾ ਥਾਂ ਉੱਥੇ ਪੂਰਾ ਮੱਲਿਆ।
ਸਾਰਿਆਂ ਦੇ ਕੋਲੇ ਰੱਖਦੇ ਐ ਕਿਹੜਾ ਕਿਹੜਾ ਆਪਾਂ ਕਿਆਰੀ ਕਿਆਰੀ ਦੀ ਸਾਰਿਆਂ ਕੋਲੇ ਰੱਖਦੇ, ਫਿਰ ਬੰਦਾ ਚੱਕ ਚੱਕ ਲਾਈ ਜਾਂਦਾ।
ਖੁੱਲੀ ਚਾਹੀਦੀ ਪੈਲੀ।
ਜਿੰਦੀ ਹੈਗੀ?
ਲਿਆ ਬਾਬਾ ਦੇਈ ਕਸੀਆ ਮੈਨੂੰ।
ਜਿੰਦੀ ਜਾਂਦੀ ਆ?
ਨਹੀਂ ਖੇਤ
ਜਿੰਦੀ ਜਿੰਦੀ ਨਾ ਕਰ ਦੋ ਬੰਦੀ ਆ, ਇਹਦੇ ਨਾਲ ਕਰ ਦੇ।
ਨਹੀਂ ਨਹੀਂ ਇਹਦੇ ਨਹੀਂ ਕਰ ਦੇਣੇ ਕਸੀਏ ਨਹੀਂ ਲਿਆ ਬਾਬਾ।
ਉਹ ਪਰਲਾ ਲਾ ਜੋੜਾ ਕਰੀਏ
ਆ ਹੋਰ
ਸ਼ਾਬਾਸ਼ ਧੰਨਿਆ, ਚੱਕ ਦੇ ਕਰਾਂ ਲੈ।
ਆ ਬੜੇ ਧਿਆਨ ਨਾਲ ਇਹਨੂੰ ਹਿਸਾਬ ਆ,
ਧੰਨਾ ਕਹ ਧੰਨੇ ਨੇ ਪੂਰਾ ਕੰਪਿਊਟਰ ਕਰਾ ਲਾਤਾ ਧੰਨੇ ਨੇ ਅੱਜ ਕਿਆ ਸਾਰੀਆਂ ਪਾਰ ਆਪਣੀਆਂ ਕਿਆਰੀਆਂ ਨੂੰ।
ਇਹਨੂੰ ਹਿਸਾਬ ਆ ਧੰਨੇ ਨੂੰ।
ਹਾਂ ਨਹੀਂ, ਬਾਕੀ ਹਿਸਾਬ ਹੀ ਆ। ਹਾਂ, ਆਦੇ ਬੱਟ ਉਹ ਹਿਸਾਬ ਨਾਲ ਬਣਾਉਂਦਾ ਇਹ। ਵੱਡੀ ਪਾ ਗਿਆ ਸੀ ਇਹ ਬੱਟ ਦੂਰ,
ਮੈਂ ਸਿੱਧੀ ਹੋ ਜੂਗੀ ਨਾ।
ਨਾਲੇ ਸਿੱਧੀ ਹੋ ਜੂ। ਹਾਂ
ਮੈਂ ਭਾਰੀ ਹੁੰਦੇ ਦੋ ਕੰਮ ਹੋ ਜਾਂਦੇ ਆ।
ਚੱਲ ਇਹਨੇ ਨਾਲ ਯਾਰ ਆਪਣੇ ਗੰਢੇ ਲਾ ਕੇ ਬਾਈ, ਗੰਢੇ ਹੋ ਗਏ ਆਪਾਂ ਅੱਜ, ਜਾਣੀ ਗੰਢਿਆਂ ਵਾਲੇ ਬਣ ਗਏ।
ਵਾਓ,
ਹੁਣ ਇਹ ਗੁੱਡੀ ਵੀ ਜਾਣਗੇ, ਪਾਣੀ ਵੀ ਲੱਗ ਜੂ, ਸਭ ਕੁਛ ਹੋ ਜੂ। ਬਾਬਾ ਹਜੇ ਆਪਾਂ ਇਹਨਾਂ ਨੂੰ ਪਾਣੀ ਨਹੀਂ ਲਾਉਣਾ ਪੰਜ ਸੱਤ ਦਿਨ ਤੱਕ।
ਲੱਗੇ ਸਭ ਕੁਛ ਹੀ ਹੋ।
ਹਾਂ, ਹਜੇ ਆਪਾਂ ਜਦੋਂ ਦੱਸਾਂਗੇ ਜਿੱਦੇ ਪਾਣੀ ਲਾ, ਫਿਰ ਪਾਈਪ ਲਾ ਲਈ, ਪਾਈਪ ਲਾ ਕੇ ਸਾਰੀਆਂ ਕਿਆਰੀਆਂ ਕਰਦੀ ਕਰੀ। ਇੱਧਰਲੇ ਪਾਸਿਓਂ, ਉਧਰੋਂ ਨਹੀਂ ਪਾਣੀ, ਉਧਰੋਂ ਪਾਣੀ ਐ ਨੂੰ ਚੜਨਾ ਨਹੀਂ, ਇੱਧਰੋਂ ਉਧਰ ਨੂੰ ਭੱਜਿਆ ਜਾਊ।
ਗਿੱਲਾ ਵਾਹਣ ਹੋਵੇ ਗੰਢੇ ਆਪ ਹੀ ਚੱਲ ਪੈਂਦੇ ਆ।
ਹਾਂ ਚੱਲ ਕਰਦੇ ਹੁਣ, ਲਾ ਦੇ ਕੰਪਿਊਟਰ।
ਕੰਪਿਊਟਰ ਕਰਾ ਰੇਰੂ ਪਈ ਇਹਨਾਂ ਨੇ, ਇੱਕਦਮ ਹੀ ਚੱਲ ਪੈਣਾ।
ਹਾਂ ਹਾਂ, ਨਹੀਂ ਨਹੀਂ, ਰੇਹ ਨਹੀਂ ਪਾਉਣਾ ਕਹਿੰਦੇ।
ਇਹ ਤਾਂ ਪਾਉਣਾ ਹੀ ਨਹੀਂ, ਉਹ ਕਹਿੰਦੇ ਗੰਢਿਆਂ ਨੂੰ।
ਦੂਜੀ ਪਈ ਦੇਸੀ
ਹਾਂ, ਦੇਸੀ ਰੇਹ ਪਾਓ। ਹਾਂ, ਦੇਸੀ ਬਹੁਤ ਆ ਕਹਿੰਦੇ, ਪਹਿਲਾਂ ਹੀ ਪਾ ਲਓ ਜਿਹੜਾ ਪਾਉਣਾ।
ਦੇਸੀ ਖਾਦ ਪਈ ਹੋਈ ਆ।
ਹਾਂ, ਮੁੜ ਕੇ ਨਾ ਕਹਿੰਦਾ ਨਾ ਇਹ ਚ ਡਾਈ ਨਾ ਯੂਰੀਆ, ਸਪਰੇਅ ਦਵਾਈ ਦੀ ਇੱਕ ਦੀ ਕਰ ਦਿਓ ਖਾਲੀ, ਕਿਹੜੀ ਕਹਿੰਦਾ ਸੀ।
ਉਹ ਐ ਨਾ ਮੀਂਹ ਦਾ ਅਸਰ ਵਿੱਚ ਹੀ ਗਿਆ ਹੋਇਆ
ਆਹੋ,
ਹਾਂ, ਮੀਂਹ ਪੈ ਗਿਆ ਨਾ।
ਕੋਲ ਕੋਲ ਕੇ।
ਇਧਰੋਂ ਐ ਨੂੰ ਲਿਆ ਧੰਨੇ
ਆ ਆ ਚੀਜ਼ ਡੁੱਬਦੀ ਆ ਇਧਰ ਨਾ ਉਰਲਾ ਪਾਸਾ ਜਾ।
ਮਿੱਟੀ ਨਾ ਇਧਰੋਂ ਪੱਧਰ ਕਰਦਾ ਕਰਦਾ ਇਹਨੂੰ ਲੈ ਇਹਨੂੰ ਚੇਪੇ ਸੁੱਟ ਜੂਗਾ ਇਹ। ਨਾਲੇ ਇਧਰੋਂ ਨਮਾ
ਮੈਂ ਤਾਂ ਅੱਗੇ ਪਹਿਲਾਂ ਜਦੋਂ ਮੈਂ ਲਾਉਂਦਾ ਨਾ ਗੰਢੇ ਜਾਂ ਗੰਢੇ ਜਾਂ ਲਸਣ, ਮੈਂ ਨਾ ਗ- ਬਾਲਾ ਲੈ ਲੈਂਦਾ ਸੀ। ਬਾਲਾ ਬਾਲਾ ਲੈ ਕੇ ਉਹਦਾ ਗੱਜ ਮੈਂ ਗਰਮਾਲਾ ਮਾਰਦੇ ਨਹੀਂ ਆਪਾਂ ਕੰਧ ਤੇ, ਐਂ ਮਾਰਨਾ ਗਰਮਾਲਾ।
ਇਹ ਤਾਂ ਕਾ ਇਹ ਫਰਸ਼ ਤੇ ਮਾਰ ਰਿਹਾ ਹੈਗਾ।
ਹਾਂ, ਫਰਸ਼ ਤੇ ਫੇਰ ਬਣਦੀ ਆ ਗੱਲ। ਇਹ ਸੁਣਾਇਆ ਸੀ ਆਪਣੇ ਮੇਜਰ ਬਾਬੇ ਨੇ ਤੇ ਜੀ ਦੇ ਡੈਡੀ ਨੇ, ਕਹਿੰਦਾ ਜਦੋਂ ਵੀ ਕਹਿੰਦਾ ਗੰਢਾ ਲਾਉਣਾ, ਲਸਣ ਲਾਉਣਾ ਨਾ, ਇਹਨੂੰ ਗਰਮਾ ਆਹ ਲੈ ਲਓ ਦੂਜਾ ਗਾਜ ਜਾਂ ਬਾਲਾ, ਗਾਜ ਹੈ ਨਹੀਂ ਤਾਂ ਬਾਲਾ ਲੈ ਲਓ ਵੀ ਵਧੀਆ ਜਿਹਾ, ਕਹਿੰਦਾ ਉਹਦੇ ਨਾਲ ਪੱਧਰ ਕਰੋ, ਨਹੀਂ ਤਾਂ ਰੋੜੀ ਮਰ ਜਾਂਦੀ ਆ।
ਹਾਂ, ਰੂੜੀ ਨਹੀਂ।
ਕਹਿੰਦਾ ਬਾਲਾ ਰੋੜੀ ਖਿੱਚ ਖਿੱਚ ਕੇ ਸਿਰੇ ਲੈ ਜਾਂਦਾ।
ਹਾਂ
ਤੇ ਨਾ ਰੂੜੀ ਮਰਦੀ ਆ ਤੇ ਨਾਲੇ ਦੂਜਾ ਕਹਿੰਦਾ ਕਿ ਪੱਧਰ ਹੋ ਜਾਂਦਾ ਥਾਂ।
ਉਹ ਐ ਨਾ ਜੇ ਕਿਸੇ ਵਾਰ ਡੂੰਘਾ ਰਹਿ ਉੱਥੇ ਪਾਣੀ ਖੜ ਜਾ, ਉੱਥੇ ਗੰਢੇ ਮਰ ਜਾਂਦੇ
ਹਾਂ, ਉਹ ਕਹਿੰਦਾ ਫਿਰ ਉੱਚਾ ਨੀਵਾਂ ਨਾ ਥਾਂ ਹੋਵੇ ਤਾਂ ਕੋਈ ਚੀਜ਼ ਬੀਜਣੀ ਆ, ਲਾਓ ਦਸ ਮਿੰਟ।
ਤੇ ਐ ਪੱਧਰਾ ਹੋ ਪਾਣੀ ਇੱਕੋ ਜਿਹਾ ਲੱਗੇ ਹੁਣ।
ਹਾਂ, ਹੁਣ ਅੱਜ ਚੱਲ ਐਵੇਂ ਕਰੀਏ, ਤੰਨਾ ਆ ਗਿਆ ਉਧਰੋਂ, ਗੋਲੂ ਆ ਗਿਆ, ਗੋਲੂ ਨੇ ਵੱਟਾਂ ਪਾਤੀਆਂ, ਤੰਨੇ ਨੇ ਰੇਸਾ ਮਾਰਤਾ, ਚੱਲ ਪੱਧਰ ਹੋ ਗਏ, ਆਪਣੇ ਗੰਢੇ ਲੱਗ ਗਏ। ਆਈ ਆ ਬਾਬਾ ਯਾਰ ਮਹਾਰਾਜ, ਇੱਕ ਸਿਆਣੇ ਕਹਿੰਦੇ ਇੱਕ ਦੇ ਨਾਲ ਗਿਆਰਾਂ ਬਣ ਜਾਂਦੇ ਆ। ਆਪਾਂ ਹੁਣ ਇੱਥੇ ਬਹਿ ਗਏ, ਮੰਜਾ ਡਾਹ ਲਿਆ ਆ ਕੇ ਆਪਣੇ ਕੋਲੇ ਖੜੀ ਗਏ ਤੇ ਮੇਲਾ ਲੱਗਿਆ ਪਿਆ ਔਖਣਾ।
ਕਹਿੰਦੇ ਆ ਆ ਖੁੰਝਾ, ਔਰਲਾ ਖੁੰਝਾ ਡੁੱਬਦਾ ਇੱਥੇ, ਐ ਨੂੰ ਲਿਆ ਮਾੜੀ
ਇਹ ਗੱਲਾਂ ਯਾਦ ਹੀ ਰਿਹਾ ਕਰਨਗੀਆਂ, ਆਹ ਗੱਲਾਂ
ਆਹਾ ਜਿਹੜਾ ਖੁੰਝਾ ਇੱਧਰਲਾ,
ਇੱਥੇ।
ਆਪਣੇ ਕਿਸੇ ਟਾਈਮ ਨੂੰ ਵੀ ਆਪਾਂ ਉੱਤੇ ਲਾਉਂਦੇ ਹੁੰਦੇ ਸੀ ਗੰਢੇ ਬਾਬੇ ਦੇ, ਐਂ ਕਰਦੇ ਹੁੰਦੇ ਸੀ, ਉਹ ਕਰਦੇ ਹੁੰਦੇ ਸੀ,
ਆਹਾ ਤੇਰੇ ਸਾਹਮਣੇ
ਕੋਈ ਨੀ, ਕੋਈ ਨੀ, ਕਰ ਲੈਣ ਦੇ।
ਜਿਵੇਂ ਪੁਰਾਣੇ ਬਜ਼ੁਰਗ ਨਹੀਂ ਕਰਦੇ ਹੁੰਦੇ ਸੀ।
ਨਹੀਂ ਆਹ ਦੋ ਚੇਪੇ ਚੱਕ ਕੇ ਇਧਰੋਂ ਛੱਡ ਦਿਓ।
ਆਹੋ।
ਸਾਡਾ ਬਾਬਾ ਵੀ ਪਹਿਲਾਂ ਫੀਮ ਖਾਂਦਾ ਹੁੰਦਾ ਸੀ ਤੇ ਇਹਨਾਂ ਦਾ ਮੱਖਣ ਦਾ ਜਿਹੜਾ ਦਾਦਾ ਸੀ ਉਹ ਵੀ ਫੀਮ ਖਾਂਦਾ ਸੀ। ਤੇ ਕਹਿੰਦਾ ਭਾਈ ਉਹ ਛਡ ਛਡਾਤੀ ਇਹਨਾਂ ਨੇ ਮੱਖਣ ਕਹਿੰਦੇ ਉਹਦੀ। ਬਾਬੇ ਕੋਲੇ ਉਹ
ਜਿੱਥੇ ਹੁਣ ਪੈਰ ਮਾਰਿਆ ਸੀ ਇਹ ਖੁੰਝਾ ਡੂੰਘਾ।
ਬਾਬੇ ਕੋਲੇ ਆਇਆ ਕਰੇ ਆਇਆ ਕਰੇ
ਹਟ ਜਾ।
ਐ ਨਹੀਂ ਹੈਗਾ ਉਹਦੇ ਨੂੰ ਤਾਂ
ਹਾਂ
ਭੁੱਲਾ ਸਿਓ ਸੁਆਹ ਜਿਹਾ ਨਹੀਂ ਆਉਂਦਾ ਯਾਰ, ਗੱਲਬਾਤ ਨਹੀਂ ਬਣਦੀ।
ਹਾਂ
ਤੇ ਉਹ ਕਹਿੰਦਾ ਫਿਰ ਇਉਂ ਕਰ, ਕਹਿੰਦਾ ਲੈ ਫੜ ਫਾਲਾ ਖਾਲਾ ਭੂਰਾ ਤੇ ਖਵਾਤੀ।
ਹਾਂ ਹਾਂ
ਕਹਿੰਦਾ ਫਿਰ ਯਾਰ ਦੇਣੀ ਨਹੀਂ ਲਿਆ ਉਹਨਾਂ ਨੇ।
ਪਾਣੀ ਇੱਧਰ ਨੂੰ ਲਾਉਣਾ ਨਾ, ਇੱਧਰ ਨੂੰ ਮਾਰ ਲਾ ਥੋੜੀ ਜਿਹੀ।
ਉਹ ਕਹਿੰਦਾ ਕੋਈ ਨਹੀਂ ਤੂੰ ਦੇ ਦਿਆ ਕਰਨਗੇ, ਤੂੰ ਕੋਈ ਨਹੀਂ ਖਾ ਲਿਆ, ਮੈਂ ਕਹਿ ਦੂੰਗਾ।
ਹਾਂ
ਤੇ ਭਾਈ ਖਾ ਲਈ, ਜਦੋਂ ਖਾ ਖੂ ਕੇ ਬਹਿ ਗਏ ਤੇ ਕਹਿੰਦਾ ਭੁੱਲਾ ਸਿਓ ਸੁਣਾ, ਕਹਿੰਦਾ ਹੁਣ ਸਾਲਾ ਕਹਿੰਦਾ ਚਿੱਤ ਜਿਹਾ ਫੁਰਿਆ ਕੁਛ, ਕਹਿੰਦਾ ਹੁਣ ਸੁਣਾ, ਕਹਿੰਦਾ ਗੱਲ ਯਾਰ।
ਹਾਂ
ਹਾਂ, ਕਹਿੰਦਾ ਗੱਲ ਕਰਨ ਨੂੰ ਵੀ ਜੀ ਫੇਰ ਹੀ ਕਰਦਾ।
ਹਾਂ, ਗੱਲ ਹੀ ਫੇਰ
ਹਾਂ
ਹੂੰ
ਐ ਜਾਣੀ ਬਜ਼ੁਰਗ ਜਿਵੇਂ ਹੁਣ ਆਪਾਂ ਅੱਜ ਬੈਠੇ ਆ, ਐ ਤਾਂ ਕਰਮਾਂ ਨਾਲ ਹੀ ਜੁੜਿਆ ਕਰਨੇ ਆ।
ਹਾਂ
ਹੂੰ
ਇਹਦਾ ਕਰਦੀ ਨਹੀਂ ਆ ਹੁਣ।
ਹਾਂ, ਇਹ ਤਾਂ ਜਗ੍ਹਾ ਕਰਕੇ ਐ ਘਰੇ ਹੁਣ ਇੱਕ ਦੂਜੇ ਦੇ ਆਪਾਂ ਯਾਰ ਜਾਂਦੇ ਨਹੀਂ, ਜੇ ਜਾਂਦੇ ਤਾਂ ਦਸ ਕੁ ਮਿੰਟ ਬਹਿ ਕੇ ਬਸ ਮੁੜ ਆਉਣਾ।
ਹਾਂ,
ਬਾਹਰ ਜਾਂਦੇ ਨਹੀਂ, ਜਾਂਦੇ ਨਹੀਂ ਲੋਕ
ਪਹਿਲੀ ਗੱਲ ਤਾਂ ਛੇਤੀ ਕੋਈ ਜਾਂਦਾ ਹੀ ਨਹੀਂ, ਜਾਂਦਾ ਹੀ ਨਹੀਂ। ਇਹ ਬਾਬੇ ਦੀ ਜਗ੍ਹਾ ਕਰਕੇ ਚੱਲ ਇੱਥੇ ਆਪਾਂ ਸਾਰੇ ਰਲ ਮਿਲ ਕੇ ਬਹਿ ਗਏ।
ਨਾ ਰਾਹ ਖੜੇ ਕਿਤੇ ਹੈਗੇ ਆਪਣੇ ਬਹਿਣ ਨੂੰ, ਕਿਤੇ ਕਿਤੇ ਬਹਿੰਦੇ ਆ ਬਸ।
ਹਾਂ ਹਾਂ, ਨਹੀਂ ਨਹੀਂ ਬੈਠੇ ਯਾਰ ਆਪਾਂ ਆਪ ਵੀ ਕਹਿੰਦੇ ਵੀ ਸੱਤ ਸੁੱਤ ਵੀ ਚੱਲ ਕੋਈ ਦਸ ਮਿੰਟ ਲਾ ਲਏ ਨੇ, ਚੱਲ ਬੰਦਾ ਬੰਦੇ ਦਾ ਮਨ ਕਿਤੇ ਕੁਛ ਹੋਰ ਕੱਲ ਹੋਰ ਐ ਹੋ ਜਾਂਦਾ।
ਅੱਧੇ ਚ ਕਈ ਵਾਰੀ ਗੱਲਾਂ ਹੋਰ ਮਾਰਨ ਵਾਲੇ ਹੁੰਦੇ ਬਾਹਲੇ
ਉਹ ਉੱਥੇ ਗੱਲ ਤਾਂ ਵੀ ਆ ਵੀ ਚੱਕਰ ਆ, ਜਿਵੇਂ ਹੁਣ ਉਹ ਬਲਬੀਰ ਲੱਗ ਜਾਂਦਾ ਜਾਂ ਹੋਰ ਯਾਰ ਇਹੋ ਜਿਹੀਆਂ ਗੱਲਾਂ ਠੀਕ ਨਹੀਂ ਹੈ।
ਨਾ ਬਸ ਇਹ ਫਿਰ ਸੁਣਨੀ ਵੀ ਮਾੜੀ ਆ।
ਹਾਂ, ਉੱਥੇ ਗੱਲ ਕਰੋ ਵਧੀਆ ਆਪਦੇ ਘਰੇਲੂ ਮਸਲਿਆਂ ਦੀ
ਆਪਦੀ ਗੱਲ ਕਰੋ ਜਿਹੜੀ ਆਪਣੀ ਹੈ।
ਹਾਂ, ਕੰਮ ਵਾਲੀ ਗੱਲ
ਆਪਣੀਆਂ। ਮੈਂ ਅੱਗੇ ਕਹਿ ਕੇ ਹਟਿਆ, ਮੈਂ ਕਿਹਾ ਯਾਰ ਨਾ ਤਾਂ ਕੋਈ ਗਰੀਬ ਆ, ਨਾ ਕੋਈ ਅਮੀਰ ਆ, ਨਾ ਕੋਈ ਮਾੜਾ ਨਾ ਤਕੜਾ, ਯਾਰ ਸਭ ਇੱਕ ਹੀ ਆ।
ਚਲੋ ਆਪਣੀ। ਨਾ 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 ਤਗੜਾ ਆ ਬਾਬਾ ਇੱਕ ਹੈ।
ਹਾਂ
ਇਨਸਾਨ ਇਨਸਾਨ ਆਪਾਂ ਇਨਸਾਨ ਸਮਝੋ, ਇਨਸਾਨ ਨੂੰ
ਇਨਸਾਨ ਇਨਸਾਨ
ਤੇ ਗੁਰੂਆਂ ਨੇ ਤਾਂ ਕਿਹਾ ਵੀ ਮਾਨਸ ਕੀ ਜਾਤ ਸਭ ਵੇਖ ਕੇ ਪਹਿਚਾਨਬੋ,
ਇਨਸਾਨ ਸਭ ਇੱਕ ਵਿਚਾਰ ਬਸ।
ਇੱਕੋ ਪਛਾਣੋ। ਹਾਂ,
ਹਾਂ
ਇਹ ਅਮੀਰ ਗਰੀਬ ਤਕੜਾ ਕਿਹੜਾ ਦਿੰਦਾ ਫਿਰਦਾ ਕਿਸੇ ਨੂੰ,
ਹਾਂ।
ਨਾ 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 ਨਾ, ਉਹ ਬਾਹਲਾ ਕਰਦਾ ਸੀਗਾ ਜੀ, ਇਹ ਗਰੀਬ ਤਾਂ ਦੇ ਦੂਗਾ, ਕਿਸੇ ਦਾ ਹੱਥ ਵਟਾ ਦੂਗਾ।
ਉਹ ਤਾਂ ਬਾਹਲਾ ਕਰਦਾ। ਹਾਂ, ਹੁਣ ਆਪਾਂ ਬਰਾਬਰ ਦੇ ਇੱਕੋ ਜਿਹੇ ਕਰਕੇ ਤਾਂ ਆਪਾਂ ਇਹਦੇ ਲੱਗੇ ਪਏ ਆ, ਕੋਈ ਰੀਚਾ ਮਾਰੀ ਜਾਂਦਾ, ਕੋਈ
ਹਾਂ ਬਈ,
ਇੱਕ ਇੱਕ ਮੇਰੇ ਕੋਲੇ ਆਇਆ ਬੰਦਾ ਕੈਨੇਡਾ ਤੋਂ, ਤੇ ਲੋਕੀ ਪਤਾ ਕਹਿੰਦੇ ਆ, ਆਮ ਕਹਿੰਦੇ ਆ ਸਾਡੇ ਭਾਈ ਗਰੀਬਾਂ ਦੇ ਕੌਣ ਆਉਂਦਾ।
ਪੱਟ ਮਾਰ। ਹਾਂ
ਉਹ ਜਦੋਂ ਆਇਆ, ਮੈਂ ਕਿਹਾ ਬਾਈ ਸਾਡੇ ਅਮੀਰਾਂ ਦੇ ਕੌਣ ਆਉਂਦਾ?
ਨਾ ਬਸ।
ਉਹ ਕਹਿੰਦਾ ਯਾਰ ਲੋਕੀ ਤਾਂ ਐਂ ਕਹਿੰਦੇ ਹੁੰਦੇ ਆ ਸਾਡੇ ਗਰੀਬਾਂ ਦੇ ਕੌਣ ਆਉਂਦਾ। ਮੈਂ ਕਿਹਾ ਜੇ ਮੈਂ ਗਰੀਬ ਕਹਾਂ ਫਿਰ ਤੂੰ ਮੇਰੀ ਬੋਰੀ ਕਣਕ ਛੱਡ ਦੇਗਾ?
ਹਾਂ
ਹੈਂ, ਮੈਂ ਕਿਉਂ ਅਮੀਰ ਆਪ ਨੂੰ ਗਰੀਬ ਕਹਾਂ ਬਈ?
ਹਾਂ,
ਹਾਂ, ਮੈਂ ਕਿਹਾ
ਹੈਂ, ਮੈਂ ਕਿਉਂ ਗਰੀਬ ਕਹਾਂ? ਉਹ ਕਈ ਵਾਰ ਭਾਖਿਆ ਭਾਉ ਪਾਰ ਹੋ ਜਾਂਦੀ ਆ। ਅਸੀਂ ਐਵੇਂ ਗਰੀਬ, ਅਸੀਂ ਗਰੀਬ ਆ ਜੀ, ਸਾਡੇ ਕੌਣ
ਨਹੀਂ
ਆਪਦੇ ਆਪ ਨੂੰ ਯਾਰ ਕਹੀ
ਆਉਂਦਾ ਜੀ?
ਮਾਲਕ ਦਾ ਬਹੁਤ ਕੁਛ ਦਿੱਤਾ ਵਾ,
ਸਾਰੇ ਤੋਂ ਮਾੜੇ ਆ।
ਹਾਂ, ਉਹ ਮਾਲਕ ਸੁਣ ਲੈਂਦਾ ਉਵੇਂ।
ਮਾਲਕ ਦਾ ਬਹੁਤ ਕੁਛ ਦਿੱਤਾ
ਤੁਸੀਂ ਕਿਉਂ ਕਿਉਂ ਆਪਣੇ ਆਪ ਨੂੰ ਗਰੀਬ ਕਹੋ ਬਈ?
ਅਗਲਾ ਕਹਿੰਦਾ ਆਪਦੇ ਆਪ। ਸਿਆਣਿਆਂ ਦੀਆਂ ਗੱਲਾਂ ਸੱਚੀਆਂ, ਜੇ ਕੋਈ ਉੱਚਾ ਹੋਣ ਜਾਣਦਾ ਨਹੀਂ ਤੇ ਰੱਬ ਉੱਚਾ ਵੀ ਨਹੀਂ ਕਰਦਾ।
ਨਹੀਂ ਕਰਦਾਗਾ।
ਪਹਿਲਾਂ ਉੱਚਾ ਹੋਣ ਦਾ ਆਪ ਨੂੰ ਮਨ ਹੋਵੇ ਵੀ ਮੈਂ ਉੱਚਾ ਹੀ ਆ ਯਾਰ, ਜਦੋਂ ਮੇਰੀ ਸੋਚ ਉੱਚੀ ਆ ਮੈਂ ਉੱਚਾ।
ਹਾਂ ਹਾਂ ਬਿ- ਬਿਲਕੁਲ। ਉਹ ਕਹਿੰਦਾ ਯਾਰ ਆਹ ਤੇਰੀ ਗੱਲ ਠੀਕ ਆ, ਕਹਿੰਦਾ ਕਹਿੰਦਾ ਲੋਕੀ ਐਵੇਂ ਕਿਹੜੇ
ਸੋਚ ਨਾ ਬੰਦੇ ਦੀ ਮਾੜੀ ਹੋਵੇ, ਸੋਚ ਚੰਗੀ ਹੋਵੇ, ਹਰ ਇੱਕ ਦੀ ਚੰਗੀ।
ਸਾਡੇ ਗਰੀਬਾਂ ਨੇ ਕੌਣ ਆਉਂਦਾ ਭਾਈ, ਸਾਡੇ ਗਰੀਬਾਂ ਨੇ ਕੌਣ ਆਉਂਦਾ ਜੀ।
ਪਰਮਾਤਮਾ ਨੇ ਤੰਦਰੁਸਤੀ ਦਿੱਤੀ ਆਪਾਂ ਨੂੰ, ਸਭ ਕੁਛ
ਹਾਂ, ਤੰਦਰੁਸਤੀ
ਹੂੰ
ਦਿੱਤਾ, ਫਿਰ ਇਹ ਹੋਰ ਕੀ ਚਾਹੀਦਾ?
ਤੰਦਰੁਸਤੀ, ਬਿਲਕੁਲ ਬਾਈ ਬਿਲਕੁਲ।
ਹੂੰ
ਹਾਂ ਬਈ, ਆਪੇ ਆਪਾਂ ਉਮੀਦ ਹੀ ਆ,
ਹਾਂ, ਅਮੀਰ ਹੀ ਆ ਉਹਦੇ ਕਹਿਣਾ ਕੋਈ ਜਦੋਂ ਯਾਰ ਬੰਦਾ
ਮਾਲਕ ਨੇ ਸਭ ਕੁਛ ਦਿੱਤਾ।
ਯਾਰ ਜਿਹੜਾ ਅੰਨ ਪਾਣੀ ਖਾ ਕੇ ਪੈਂਦਾ ਉਹ ਅਮੀਰ ਹੈ।
ਉਹ ਅਮੀਰ ਆ, ਬਿਲਕੁਲ ਬਿਲਕੁਲ।
ਹਾਂ, ਜੋ ਆਪਾਂ
ਜਿਹੜੇ ਗਰੀਬ ਆ ਤਾਂ ਸੜਕਾਂ ਤੇ ਬੈਠੇ ਆ।
ਇੱਕ ਦੂਜੇ ਨਾਲ ਤੇ ਉਹ ਪ੍ਰੇਮ ਆਪਣਾ
ਸਿਆਣੇ ਕਹਿੰਦੇ ਸ਼ਾਮ ਨੂੰ ਰੋਟੀ ਪੈਣ ਨੂੰ ਮੰਜਾ ਮਿਲ ਜੇ
ਹਾਂ
ਹਾਂ
ਤੇ ਉੱਤੋਂ ਢੱਕਣ ਨੂੰ ਤੈਨੂੰ ਮਾੜੀ ਮੋਟੀ ਛੰਨ ਛੱਪਾ ਮਿਲ ਜੇ ਤੇ ਅਮੀਰ ਹੀ ਆ ਤੂੰ ਬਾਈ।
ਹਾਂ
ਅੰਦਰ ਸੀਗਾ, ਉਹ ਬਾਹਲੇ ਵੀਰ ਆ।
ਹਾਂ, ਉਹ ਵਾਲੇ ਵੀਰਾਂ ਨੂੰ ਕੋਈ ਫਿਕਰ ਨਹੀਂ, ਆਪਾਂ ਨੂੰ ਤਾਂ ਵੀਹ ਚੀਜ਼ਾਂ ਦਾ ਫਿਕਰ ਆ।
ਉਹ ਫਿਕਰ ਨਹੀਂ, ਉਹ ਸਾਰੇ ਇਕੱਠੇ ਬਹਿ ਕੇ ਰੋਟੀ ਖਾਂਦੇ ਆ, ਪਰਿਵਾਰ ਗੱਲਾਂ ਬਾਤਾਂ ਕਰਦੇ
ਨਹੀਂ ਨਹੀਂ, ਉਹ ਤਾਂ
ਹਾਂ,
ਆ।
ਹੈਗੇ ਆ ਜਿਹੜੇ ਬੰਦੇ ਜਮਾਂ ਹੀ ਯਾਰ।
ਯਾਰ ਅਮੀਰੀ ਗਰੀਬੀ ਦਿਲ ਦੀ ਹੈ
ਹਾਂ, ਤੇ ਇੱਥੇ ਆਪਾਂ ਤੇਰੇ
ਦਿਲ ਦੀ ਦਿਲ
ਅਸਲੀ।
ਮੇਰੇ ਵੱਜ ਕੇ, ਤੂੰ ਕਿਸੇ ਕ- ਕਮਰੇ ਬੈਠਾ, ਮੈਂ ਕਿਸੇ ਬੈਠਾ, ਤੂੰ ਅੱਡੋ ਅੱਡੀ
ਹਾਂ
ਹਾਂ,
ਬੈਠੇ ਆ, ਉਹ ਕਾਹਦੀ ਆ?
ਹਾਂ, ਉਹ ਕਾਹਦੀ ਅਮੀਰੀ ਹੈ? ਹਾਂ
ਇਕੱਠਿਆਂ ਨੇ ਬਹਿ ਕੇ ਰੋਟੀ ਨਹੀਂ ਖਾਣੀ, ਗੱਲਾਂ ਬਾਤਾਂ ਨਹੀਂ ਕਰਨੀਆਂ ਆਪਾਂ, ਤੇ ਉਹ ਪ੍ਰੇਮ ਨਹੀਂ ਉਸ ਤਰ੍ਹਾਂ ਰਹਿੰਦਾ।
ਹੂੰ।
ਇਹ ਤਾਂ ਗੱਲ ਹੈ।
ਜਿਹੜੇ ਆਪਣੇ
ਹੁਣ ਤਾਂ ਰਹਿੰਦਾ ਖੁੰਦਾ ਮੋਬਾਈਲ ਨੇ ਕੰਮ ਤੋੜਤਾ।
ਹਾਂ
ਹਾਂ ਜਿਹੜੇ
ਮੁੰਡਾ ਉਧਰ ਲੱਗਿਆ ਪਿਆ, ਨੂੰਹ ਉਧਰ
ਹਾਂ,
ਆ
ਬੈਠੀ ਐ, ਘਰ ਵਾਲੀ ਉਧਰ ਬੈਠੀ ਆ, ਠੁੰਗਾ ਮਾਰੀ ਜਾਂਦੀ ਐ, ਬੰਦਾ ਇੱਧਰ ਬੈਠਾ ਠੁੰਗਾ ਗਾ ਨਾ।
ਆ ਸਹੀ ਗੱਲ ਆ, ਬੰਦਿਆਂ ਦੇ ਆਪਸ ਵਿੱਚ ਹੀ ਪ੍ਰੇਮ ਟੁੱਟ ਗਏ ਪਹਿਲਾਂ ਤਾਂ ਆਪਸ ਘਰ ਦਾ ਘਰੇ ਜਵਾਕ ਉਹ ਆਪਦਾ ਦੇਖੀ ਜਾਂਦੇ ਆ।
ਬੋਲਦੇ ਨਹੀਂ ਇੱਕ ਦੂਜੇ ਨਾਲ, ਬੋਲਦੇ ਨਹੀਂ ਇੱਕ ਦੂਜੇ ਨਾਲ।
ਹਾਂ ਤੇ
ਉਹ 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 ਦੇਖ, ਉਹ ਗਏ,
ਹਾਂ,
ਉਹ ਉਧਰ ਬੈਠੀ,
ਕਹਿੰਦੇ ਇਹਨੂੰ ਸੱਟਣਾ ਇੱਥੋਂ ਵੀਰੇ।
ਬੁੜੀਆਂ ਆਪ ਦੇਖੀ ਜਾਂਦੀਆਂ ਬੈਠੀਆਂ।
ਉਹ ਉਹ ਉਧਰ ਹੱਸੀ ਜਾਂਦਾ ਬੈਠਾ ਦੇਖ ਦੇਖ ਕੇ, ਉਧਰ ਉਹ ਉਧਰ ਬੈਠੇ ਦੇਖ ਕੇ ਹੱਸੀ ਜਾਂਦੀ ਆ।
ਹਾਂ,
ਆਹ ਹੀ ਆ ਵੈਸੇ ਪੰਜਾ ਜਿਹਾ ਬਸ ਹੋ ਗਿਆ ਤੇ
ਸੱਚੀ ਗੱਲ ਆ।
ਦੇਖੀ ਵੀਰੇ, ਮਾੜਾ ਜਿਹਾ ਉੱਚਾ ਨੀਵਾਂ ਤਾਂ ਨਹੀਂ ਕਿਤੇ?
ਇਹਨੇ ਸਾਂਝਾਂ ਤੋੜਤੀਆਂ ਸਾਡੀਆਂ ਸਾਰੀਆਂ।
ਕਹਿੰਦੇ ਇੱਧਰਲਾ ਪਾਸਾ ਉੱਚਾ, ਇੱਧਰਲਾ ਨੀਵਾਂ ਹੈ।
ਆ ਨੀਵਾਂ ਥੋੜਾ ਜਿਹਾ ਆ
ਹਾਂ,
ਇੱਧਰ ਆ ਇੱਧਰ।
ਉੱਚਾ ਵਾ।
ਦੇਖ ਲੈ ਦੇਖ ਲੈ, ਆਪ ਹੀ ਬਹਿ ਕੇ ਦੇਖ ਲੈ, ਬਹਿ ਕੇ ਤੈਨੂੰ ਪਤਾ ਲੱਗ ਜਾਣਾ।
ਕਿਉਂਕਿ ਤੂੰ ਤੂੰ ਬਹਿ ਕੇ ਦੇਖ।
ਬਹਿ ਜਾ, ਬਹਿ ਕੇ ਦੇਖ।
ਬਹਿ ਕੇ ਅੱਖ ਮੀਚ ਕੇ ਦੇਖ ਤੂੰ ਬਹਿ ਕੇ,
ਹਾਂ, ਬਹਿ ਕੇ ਅੱਖ ਵੀ ਜੇ ਇੱਕ ਅੱਖ ਨਾਲ ਦੇਖ, ਸਹੀ ਗੱਲ ਆ।
ਫੌਜੀਆਂ ਨੂੰ।
ਨਹੀਂ ਨਹੀਂ, ਅੱਗੇ ਪੈਲੀ ਵੀ ਆਪਾਂ ਐਂ ਦੇ ਦਿੰਦੇ ਕਰਾਹ ਲਾਉਂਦੇ
ਜਿੱਧਰ ਬਹੁਤ ਉੱਠਦਾ ਉਹਨੇ ਪੈ ਕੇ ਦੇਖਦਾ ਸੀਗਾ।
ਆਹੋ
ਹਾਂ ਬਈ, ਜਿੱਧਰ ਬਹੁਤ
ਹੈ।
ਖੜ ਜਾ, ਖੜ ਜਾ ਦੀ ਮਾਂ ਜਾ, ਖੜ ਜਾ, ਖੜ ਜਾ, ਮੈਂ ਦੇਣਾ।
ਉੱਠਦਾ ਉਹਨੇ ਪੈ ਕੇ ਦੇਖਣਾ ਸੀਗਾ।
ਹਾਂ।
ਇਧਰੋਂ ਆਏ ਕਰ, ਇਧਰੋਂ ਆਏ ਕਰ, ਆਏ ਉਂਗਲ ਚੱਲਦੀ ਹੁੰਦੀ ਉਹਦੀ।
ਹਾਂ
ਇਹ ਗਰਾਹ ਲਾਉਣ ਲੱਗੇ, ਮੈਂ ਕਿਹਾ ਕਿਵੇਂ ਆ ਤਾਂ ਦੇਖ ਆਪਣਾ ਕਿਵੇਂ ਪੱਧਰ ਹੋ ਗਿਆ ਹੈ, ਟੱਕ ਮਿੰਟ ਕਰਾ ਮੈਨੂੰ ਦੇਖਣ ਦੇ, ਮੈਂ ਪੈ ਕੇ ਦੇਖਣਾ ਉਹਨੇ।
ਹਾਂ ਹਾਂ
ਹਾਂ, ਬੜਾ ਰੌਣਕੀ ਬੰਦਾ ਸੀ ਇਹ।
ਬਹੁਤ
ਮੇਜਰ ਬਾਬਾ
ਨਹੀਂ, ਬਿੰਦਰ।
ਨਹੀਂ ਬੰਦਾ ਦਾ ਤਾਂ
ਬਿੰਦਰ, ਹਾਂ ਬਿੰਦਰ ਵੀ ਬਹੁਤ ਬੰਦਾ ਰੌਣਕੀ ਆ ਬੰਦਾ ਯਾਰ, ਦਿਲ ਦਾ ਬਾਲਾ ਚੰਗਾ ਸੀ ਯਾਰ, ਬਾਲਾ ਚੰਗਾ ਬੰਦਾ।
ਬਹੁਤ ਬੰਦਾ ਵਧੀਆ, ਦਿਲ ਦਾ ਬਹੁਤ ਸਾਫ਼ ਸੀਗਾ ਬਿੰਦਰ ਵੀ, ਐ ਨਹੀਂ ਸੀਗਾ ਉਹਨੂੰ।
ਹੂੰ, ਪੂਰਾ ਚੰਗਾ ਹੈ।
ਆਹ ਅੰਦਰ ਬਾਹਰ ਮਿਰਚਾਂ ਲਾਈਆਂ ਵੀ ਆ, ਆ ਮਿਰਚਾਂ ਆਈਆਂ ਲਾਈਆਂ ਹੋਈਆਂ ਬੂਟੇ ਆਹ ਤੇ ਲੱਗੇ ਹੋਏ ਆ ਵੀ।
ਹਾਂ, ਲਾਈਆਂ ਬੂਟੇ ਵਿੱਚ ਉਹਦੇ ਲੱਗੇ ਆ ਤੇ ਹਾਂ ਵਿੱਚ ਲਾਏ, ਇੱਧਰ ਵੀ ਲਾਏ ਵੇ ਆ ਤੇ ਆਪਣੇ ਤੇ ਟਮਾਟੇ ਵੀ ਲੱਗੇ ਆ।
ਹੂੰ
ਹੁਣ ਤੁਰ ਪੈਣੇ ਆ ਸਾਰੇ ਬੂਟਿਆਂ ਤੇ,
ਹਾਂ, ਆ ਹੁਣ ਧੁੱਪ ਚ ਪੈਣ ਲੱਗ ਪਈ ਨਾ।
ਇਹ ਉਦੋਂ ਲਾਦੀਆਂ ਸੀਗੀਆਂ ਆਪਣੇ ਇੱਥੇ
ਉਹਨਾਂ ਦੇ ਇੱਥੇ ਤਾਂ ਹੀ ਲੱਗੇ ਆ।
ਗੁੱਟੀਆਂ ਦੀਆਂ ਜੋ ਗੋਭੀ ਹੈ।
ਨਾਲੇ ਤਿੰਨ ਚੀਜ਼ਾਂ ਨੂੰ ਚੀਜ਼ਾਂ ਨੂੰ ਗਰੰਟੀ ਆ, ਨਾਲੇ ਦਰਖਤਾਂ ਨੂੰ ਪਾਣੀ ਲੱਗੂਗਾ, ਨਾਲੇ ਆਲੂਆਂ ਨੂੰ, ਨਾਲੇ ਮਿਰਚ।